ਦੋਸਤੋ, ਆਹ ਤੁਸੀਂ ਜੋ ਪੌਦਾ ਦੇਖ ਰਹੇ ਹੋ, ਆਮਲੇ ਦਾ ਪੌਦਾ ਹੈ। ਬਹੁਤ ਸਾਰੇ ਦੋਸਤਾਂ ਨੇ ਇਹਦੇ ਬਾਰੇ ਕਿਹਾ ਸੀ ਕਿ ਆਮਲੇ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਸੋ ਅੱਜ ਆਮਲੇ ਦੇ ਫਲ ਕੁਛ ਤੋੜ ਰਹੇ ਸੀ, ਪਹਿਲਾ ਫਲ ਲੱਗਿਆ ਇਹਨੂੰ ਤੇ ਸੋਚਿਆ ਇਹਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਤੁਹਾਡੇ ਵਾਸਤੇ ਫ੍ਰੀ ਹੈ, ਸਾਨੂੰ ਇਸ ਚੀਜ਼ ਨਾਲ ਬੜਾ ਹੌਸਲਾ ਮਿਲਦਾ ਹੈ। ਸੋ ਆਮਲੇ ਦੀ ਜੇ ਆਪਾਂ ਗੱਲ ਕਰਦੇ ਹਾਂ ਜੀ, ਆਮ ਹੀ ਆਪਣੇ ਇੱਕ ਕਹਾਵਤ ਹੈ, ਔਲੇ ਦਾ ਖਾਧਾ ਸਿਆਣੇ ਦਾ ਆਖਿਆ, ਬਾਅਦ ਦੇ ਵਿੱਚ ਪਤਾ ਚੱਲਦਾ ਹੈ। ayurveda ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤਾਂ ਆਮਲੇ ਨੂੰ ਅੰਮ੍ਰਿਤ ਫਲ, ਸੰਜੀਵਨੀ ਫਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ayurveda ਦੇ ਵਿੱਚ 90% ਦਵਾਈਆਂ ਦੇ ਵਿੱਚ ਆਮਲੇ ਦੀ ਵਰਤੋਂ ਕੀਤੀ ਜਾਂਦੀ ਹੈ। ਆਮਲਾ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਸਾਡੇ ਸਰੀਰ ਨੂੰ ਲੱਗਣ ਵਾਲੇ ਰੋਗਾਂ ਤੋਂ ਬਚਾਉਂਦਾ। ਇਹ ਇੱਕ ਗੁਣ ਹੈ ਇਹਦੇ ਵਿੱਚ ਕਿ ਇਹ ਸਾਡੇ ਸਰੀਰ ਦੀ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾ ਦਿੰਦਾ, ਰੋਗਾਂ ਨੂੰ ਲੱਗਣ ਤੋਂ ਪਹਿਲਾਂ ਹੀ ਰੋਕ ਦਿੰਦਾ। ਸਾਡੇ ਸਰੀਰ ਨੂੰ ਰੋਗ ਲੱਗਦੇ ਹੀ ਨਹੀਂ, ਜੇ ਲੱਗ ਵੀ ਜਾਂਦੇ ਆ ਤਾਂ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਮਦਦ ਕਰਦਾ ਹੈ। ਉਹ ਸਿਰ ਦੇ ਵਾਲਾਂ ਤੋਂ ਜੇ ਆਪਾਂ ਜ਼ਿਕਰ ਸ਼ੁਰੂ ਕਰੀਏ ਤਾਂ ਵਾਲਾਂ ਦੇ ਜਿੰਨੇ ਵੀ ਰੋਗ ਨੇ, ਵਾਲਾਂ ਦਾ ਦੋਮੂਹੇ ਹੋਣਾ, ਵਾਲਾਂ ਦਾ ਝੜਨਾ, ਵਾਲਾਂ ਦਾ ਵਧਣਾ ਨਾ, ਉਮਰ ਤੋਂ ਪਹਿਲਾਂ ਧੌਲਿਆਂ ਦਾ ਹੋਣਾ, ਸਿੱਕਰੀ ਦਾ ਹੋਣਾ, ਅੱਖਾਂ ਦੇ ਰੋਗ ਹੋ ਗਏ, ਨਿਗਾਹ ਨੂੰ ਤੇਜ਼ ਕਰਨਾ, ਮੋਤੀਆਬਿੰਦ ਨੂੰ ਲੇਟ ਕਰ ਦੇਣਾ, ਇਸੇ ਤਰ੍ਹਾਂ ਸਾਡੇ ਜਿਹੜੇ ਹੈਗੇ ਆ ਸਾਹ ਰੋਗ ਹੋ ਗਏ, ਖੰਘ ਖਾਂਸੀ ਦਾ ਹੋਣਾ, ਛਾਤੀ ਦੇ ਵਿੱਚ ਬਲਗਮ ਦਾ ਜੰਮਣਾ, ਉਹਦੇ ਤੋਂ ਸਾਨੂੰ ਇਹ ਬਚਾਉਂਦਾ। ਖਾਸ ਕਰਕੇ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਖੰਘ ਜ਼ੁਕਾਮ ਜ਼ਿਆਦਾ ਲੱਗ ਜਾਂਦਾ, ਉਹਦੇ ਤੋਂ ਸਾਨੂੰ ਇਹ ਬਚਾਉਂਦਾ ਹੈ। ਪਾਚਨ ਤੰਤਰ ਦੇ ਰੋਗ ਹੋ ਗਏ, ਤੇਜ਼ਾਬ ਦਾ ਬਣਨਾ, ਪੇਟ ਗੈਸ ਦਾ ਬਣਨਾ, ਖਾਣਾ ਠੀਕ ਨਾਲ ਹਜ਼ਮ ਨਾ ਹੋਣਾ, ਖੱਟੇ ਡਕਾਰਾਂ ਦਾ ਆਉਣਾ, ਪੇਟ ਦਾ ਭਾਰਾ ਭਾਰਾ ਰਹਿਣਾ, ਕਬਜ਼ ਹੋਣਾ, ਪੇਟ ਦਾ ਸਾਫ਼ ਨਾ ਹੋਣਾ ਖੁੱਲ੍ਹ ਕੇ, ਇਹ ਇਹਨਾਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ। ਇਸ ਤੋਂ ਇਲਾਵਾ ਵਾਰ-ਵਾਰ ਪੱਥਰੀ ਦਾ ਬਣਨਾ, ਪਿਸ਼ਾਬ ਰੋਗਾਂ ਤੋਂ ਬਚਾਉਂਦਾ। ਜਾਣੀ ਜਿੰਨੀਆਂ ਵੀ ਬਿਮਾਰੀਆਂ ਦਾ ਆਪਾਂ ਜ਼ਿਕਰ ਕੀਤਾ ਹੈ ਸਾਡੇ ਸਰੀਰ ਨੂੰ ਲੱਗਣ ਵਾਲੀਆਂ, ਇਹ ਸਾਰੀਆਂ ਤੋਂ ਸਾਨੂੰ ਇਹ ਬਚਾ ਸਕਦਾ। ਹੁਣ ਆ ਗਿਆ ਵੀ ਅਸੀਂ ਇਹਦੀ ਵਰਤੋਂ ਕਿਵੇਂ ਕਰਨੀ ਹੈ। ਵੈਸੇ ਤਾਂ ਇਹਦੀ ਬਹੁਤ ਰੂਪਾਂ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ। ਆਂਵਲੇ ਨੂੰ ਕੱਚਾ ਖਾਧਾ ਜਾ ਸਕਦਾ, ਇਹਦਾ ਜੂਸ ਬਣਾ ਸਕਦੇ ਹਾਂ। ਇਸ ਤੋਂ ਇਲਾਵਾ ਆਂਵਲੇ ਦਾ ਅਚਾਰ ਹੋ ਗਿਆ, ਮੁਰੱਬਾ ਹੋ ਗਿਆ, ਆਂਵਲਾ ਕੈਂਡੀ ਹੋ ਗਈ। ਅੱਜ ਕੱਲ੍ਹ ਤਾਂ ਇਹਦੀ ਪਲਪ ਤੋਂ ਤਿਆਰ ਕੀਤੀ ਹੋਈ ਜਿਹੜੀ ਕਿ ਚਟਪਟੀ ਕੈਂਡੀ ਵੀ ਜਿਹੜੀ ਹੈਗੀ ਆ ਆਉਣ ਲੱਗ ਪਈ, ਬਾਜ਼ਾਰ ਦੇ ਵਿੱਚ ਵੀ ਮਿਲ ਜਾਂਦੀ ਹੈ, ਘਰੇ ਵੀ ਬਣਾ ਸਕਦੇ ਹਾਂ। ਸੋ ਬਹੁਤ ਰੂਪਾਂ ਦੇ ਵਿੱਚ ਇਹਦੀ ਵਰਤੋਂ ਆ ਜਿਹੜੀ ਕੀਤੀ ਜਾਂਦੀ, ਪਰ ਇਹਦਾ ਅਸਲੀ ਫਾਇਦਾ ਸਾਨੂੰ ਹੁੰਦਾ ਜੇ ਅਸੀਂ ਇਹਨੂੰ ਜਿਵੇਂ ਕੁਦਰਤ ਨੇ ਸਾਨੂੰ ਦਿੱਤਾ ਉਸੇ ਰੂਪ ਦੇ ਵਿੱਚ ਇਹਦੀ ਵਰਤੋਂ ਕਰਦੇ ਹਾਂ। ਜਾਣੀ ਜੇ ਆਂਵਲਾ ਤੁਸੀਂ ਦੇਖ ਰਹੇ ਹੋ, ਇਹ ਇੱਕ ਆਂਵਲਾ ਜੇ ਛੋਟਾ ਤਾਂ ਦੋ ਆਂਵਲੇ ਹਰ ਰੋਜ਼ ਜੇ ਅਸੀਂ ਇਸੇ ਤਰ੍ਹਾਂ ਹੀ ਖਾ ਜਾਂਦੇ ਹਾਂ ਤਾਂ ਜਿੰਨਾ ਅਸੀਂ ਜ਼ਿਕਰ ਕੀਤਾ ਇਹਦੇ ਗੁਣਾਂ ਦਾ, ਉਹ ਸਾਰੇ ਫਾਇਦੇ ਸਾਨੂੰ ਮਿਲਣਗੇ। ਜੇ ਇਸ ਤਰ੍ਹਾਂ ਨਹੀਂ ਤਾਂ ਇਹਦਾ ਫਿਰ ਅਸੀਂ ਜੂਸ ਬਣਾ ਸਕਦੇ ਹਾਂ, ਗਾਜਰ ਦੇ ਨਾਲ ਮਿਕਸ ਕਰਕੇ ਅਸੀਂ ਇਹਦਾ ਜੂਸ ਬਣਾ ਕੇ ਤਾਂ ਇੱਕ ਆਂਵਲੇ ਦਾ ਜੂਸ ਅਸੀਂ ਜਿਹੜਾ ਉਹ ਹਰ ਰੋਜ਼ ਜੇ ਪੀਂਦੇ ਹਾਂ ਤਾਂ ਸਾਨੂੰ ਬਹੁਤ ਫਾਇਦਾ ਕਰੇਗਾ। ਜਿੰਨਾ ਚਿਰ ਬਾਜ਼ਾਰ 'ਚੋਂ ਮਿਲਦਾ ਇਹਨੂੰ ਫਰੈਸ਼ ਅਸੀਂ ਵਰਤੀਏ, ਜੇ ਨਹੀਂ ਮਿਲਦਾ ਤਾਂ ਫਿਰ ਅਸੀਂ ਇਹਦਾ ਅਚਾਰ ਬਣਾ ਕੇ ਰੱਖ ਸਕਦੇ ਹਾਂ। ਜਿੰਨਾ ਹੋ ਸਕੇ ਇੱਕ ਆਂਵਲਾ ਹਰ ਰੋਜ਼ ਅਸੀਂ ਜੇ ਖਾਂਦੇ ਹਾਂ ਤਾਂ ਸਾਡੇ ਸਰੀਰ ਨੂੰ ਲੱਗਣ ਵਾਲੀਆਂ ਬਿਮਾਰੀਆਂ ਤੋਂ ਸਾਨੂੰ ਇਹ ਬਚਾ ਸਕਦਾ। ਫਰੀ ਦੀ ਇੱਕ ਦਵਾਈ, ਫਰੀ ਦਾ ਇੱਕ ਫੂਡ ਹੈ ਜਿਹੜਾ ਸਸਤਾ ਜਿਹਾ ਸਾਨੂੰ ਮਿਲੇਗਾ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸ਼ੁਕਰੀਆ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ।